ਡੱਲੇ ਦਾ ਸਾਰਾ ਪਰਿਵਾਰ ਗੁਰੂ ਕੇ ਜਹਾਜ਼ੇ ਚੜ੍ਹਿਆ, ਭਾਈ ਡੱਲਾ ਡੱਲ ਸਿੰਘ ਬਣ ਗਿਆ। ਤੇ ਗੁਰਮੁਖੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਆਇਆ। ਬਾਜਾਂ ਵਾਲੇ ਕਹਿੰਦੇ, ਡੱਲਿਆ, ਤੂੰ ਕਹਿੰਦਾ ਸੀ ਪੀੜ੍ਹੀ ਜਿੰਨੀ ਥਾਂ ਸੱਚਖੰਡ ਵਿੱਚ ਦੇ ਦਿਓ, ਜਾ ਅੰਮ੍ਰਿਤ ਛਕ ਲਿਆ, ਰਹਿਤ ਵਹਿਤ ਦਾ ਧਾਰਨੀ ਰਵੀਂ। ਅੱਜ ਤੋਂ ਬਾਅਦ ਤੂੰ ਮੇਰੀ ਗੋਦ ਵਿੱਚ ਬੈਠਾ ਸੱਚਖੰਡ ਵਿੱਚ, ਭਾਵੇਂ ਤੂੰ ਮੰਜਾ ਡਾਹ ਲਈਂ, ਤੂੰ ਭਾਵੇਂ ਮੰਜੀ ਡਾਹ ਲਈਂ, ਪੀੜ੍ਹੀ ਛੱਡ। ਗੁਰਮੁਖੋ, ਜਿਨ੍ਹਾਂ ਨੇ ਅੱਜ ਅੰਮ੍ਰਿਤ ਛਕਿਆ, ਉਹ ਗੁਰਮੁਖੋ ਸੱਚਖੰਡ ਦੇ ਵਿੱਚ ਉਹਨਾਂ ਦੀ ਗੁਰਮੁਖੋ ਪੀੜ੍ਹੀ ਨਹੀਂ, ਮੰਜੀ ਢਹਿ ਗਈ। ਜਿਹੜੇ ਰਹਿ ਗਏ ਉਹ ਖਿਆਲ ਰੱਖਿਓ, ਜਦੋਂ ਵੀ ਕਿਤੇ ਜ਼ਿੰਦਗੀ ਵਿੱਚ ਫਿਰ ਮੌਕਾ ਮਿਲੇ, ਫਿਰ ਅੰਮ੍ਰਿਤ ਸੰਚਾਰ ਦੀ ਗੁਰਮੁਖੋ ਆਵਾਜ਼ ਆਵੇ, ਭੱਜ ਕੇ ਦੌੜ ਕੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਲਿਓ। ਇਹ ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਕਿੱਥੇ ਇਹਨੇ ਧੋਖਾ ਦੇ ਜਾਣਾ, ਸਰੀਰ ਗੁਰਮੁਖੋ ਖਾਲੀ ਰਹਿ ਜਾਣਾ। ਇਸ ਕਰਕੇ ਬੇਨਤੀ ਹੈ, ਜਿਨ੍ਹਾਂ ਦੀ ਉਮਰ ਵੱਡੀ ਹੋ ਗਈ, ਉਹ ਵੀ ਸੋਚਦੇ ਆ ਵੀ ਅਜੇ ਠਹਿਰ ਜਾਈਏ, ਕੀ ਲੋੜ ਹੈ ਅੰਮ੍ਰਿਤ ਦੀ। ਆਹ ਸੰਸਾਰ ਵਿੱਚੋਂ ਗੁਰਮੁਖੋ ਭਾਵੇਂ ਮਨੁੱਖ ਜਿੰਨਾ ਮਰਜ਼ੀ ਕੁਝ ਕਮਾ ਕੇ ਚਲਾ ਜਾਏ, ਜੇ ਬਾਜਾਂ ਵਾਲੇ ਪ੍ਰੀਤਮ ਦੀ ਸਿੱਖੀ ਨਹੀਂ ਲਈ, ਫਿਰ ਪੱਲੇ ਕੱਖ ਵੀ ਨਹੀਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਾਕੀ ਜਿਹੜਾ ਸਮਾਗਮ ਹੈ, ਉਹ ਜਿਵੇਂ ਗੁਰਮੁਖ ਪਿਆਰੇ ਚਲਾ ਰਹੇ ਨੇ ਸਟੇਜ ਦੀ ਕਾਰਵਾਈ, ਉਸੇ ਤਰ੍ਹਾਂ ਚੱਲੇਗੀ। ਸਾਡੀ ਇੰਨੀ ਹਾਜ਼ਰੀ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।